ਉਹਦੇ ਤੇ ਪੀੜਾ ਪੰਜਾ ਜੀਸੀਬੀ ਮਸ਼ੀਨਾਂ ਚਲਾਈਆਂ ਬਲਡوزر ਚਲਾਏ ਸਾਰਾ ਮੋਰਚਾ ਤੈਸ਼ ਨੈਸ਼ ਕਰ ਦਿੱਤਾ ਉਸ ਮੋਰਚੇ 'ਚ ਬੜੀ ਵੱਡੀ ਆਵਾਜ਼ ਆਈ ਕਿ ਸਾਡਾ ਕਰੋੜਾ ਰੁਪਏ ਦਾ ਸਬਾਨ ਚੋਰੀ ਹੋ ਗਿਆ ਇਹਦੇ ਵਿੱਚ ਟਰਾਲੀਆਂ ਸੀ ਇਹਦੇ ਵਿੱਚ ਟਰੈਕਟਰ ਸੀ ਇਹਦੇ 'ਚ ਉਹਨਾਂ ਦੇ ਲਾਇ ਕੁਲਰ ਸੀ ਉਹਨਾਂ ਦੇ ਗੈਸ ਦਾ ਕੁਕਿੰਗ ਦਾ ਅਰੇਂਜਮੈਂਟ ਉਹਨਾਂ ਦੇ ਭਾਂਡੇ ਸੀ ਆਦ ਸਗਾ ਸਬਾਨ ਲੇਕਿਨ ਕਿਸੇ ਸਰਕਾਰ ਨੇ ਐਡੇ ਵੱਡੇ ਚੋਰੀ ਇੱਕ ਮਤਲਬ ਬਲੇਟੈਂਟ ਦਿਨ ਦਿਹਾੜੀ ਚੋਰੀ ਦਾ ਕੋਈ ਕੌਗਨੀਸੈਂਸ ਨੇ ਲਈ ਕੋਈ ਜ਼ਿਆਦਾ ਨੋਟਿਸ ਨਹੀਂ ਲਿਆ ਤੇ ਹੁਣ ਆਪ 2 ਦਿਨ ਪਹਿਲਾਂ 1 ਦਿਨ ਪਹਿਲਾਂ ਨਾਬੇ ਦੇ ਐਗਜ਼ੀਕਟਿਵ ਆਫਸਰ ਗੁਰਚਰਨ ਸਿੰਘ ਦੇ ਸਰਕਾਰੀ ਘਰ ਚੋਂ ਇਹ ਟਰਾਲੀਆਂ ਦਾ ਸਮਾਨ ਬਰਾਮਦ ਹੋਇਆ ਵਾ ਇਨ ਪਬਲਿਕ ਡੋਮੇਨ ਮੀਡੀਆ ਦੇ ਸਾਹਮਣੇ ਔਰ ਉਸ ਤੋਂ ਪਹਿਲਾਂ ਬਹੁਤ ਸਾਰੇ ਨੌਜਵਾਨਾਂ ਨੇ ਐਸਕੇਐਮ ਦੇ ਨੌਜਵਾਨਾਂ ਨੇ ਭਾਰਤੀ ਕਿਸਾਨ ਦੇ ਜੋ ਨੌਜਵਾਨਾਂ ਨੇ ਬਹੁਤ ਜ਼ਿਆਦਾ ਵੀਡੀਓਜ਼ ਲਿਆਂਦੀਆਂ ਕਿ ਇੱਥੋਂ ਕਨੌਰ ਦੇ ਐਮਐਲਏ ਦੇ ਚੇਲੇ ਚਾਪਟਿਆਂ ਦੇ ਘਰਾ ਦੇ ਵਿੱਚ ਟਰਾਲੀਆਂ ਖੜੀਆਂ ਨੇ ਇਹ ਸਾਡੀਆਂ ਟਰਾਲੀਆਂ ਕਿਰਪਾ ਕਰਕੇ ਬਰਾਮਦ ਕੀਤੀਆਂ ਜਾਣ 6 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਪੁਲਿਸ ਨੇ ਇੱਕ ਨਵੇਂ ਪੈਸੇ ਦਾ ਕੰਮ ਨਹੀਂ ਕੀਤਾ ਕਿਉਂਕਿ ਉਹਨਾਂ ਤੇ ਦਬਾਅ ਸੀਗਾ ਕਿ ਤੁਸੀਂ ਇਸ ਗੱਲ ਦਾ ਤੁਸੀਂ ਨੋਟਿਸ ਹੀ ਨਹੀਂ ਲੈਣਾ ਆ ਹੁਣ ਜਦੋਂ ਦਾ ਨਾਬੇ ਦੇ ਯੂ ਦੇ ਘਰੋਂ ਉਹ ਟਰਾਲੀਆਂ ਦਾ ਸਮਾਨ ਚੋਰੀ ਹੋਇਆ ਉਦੋਂ ਪਤਾ ਲੱਗਣ ਲੱਗ ਗਿਆ ਕਿ ਇਹ ਟਰਾਲੀ ਚੋਰ ਨੇ ਇਹ ਨਾਰਾ ਪੰਜਾਬ ਦੇ ਵਿੱਚ ਬਹੁਤ ਚੱਲਿਆ ਕਿ ਟਰਾਲੀ ਚੋਰ ਨੇ ਆਮ ਆਦਮੀ ਪਾਰਟੀ ਦੇ ਲੀਡਰ ਇਨਾਂ ਦੇ ਜਿਹੜੇ ਵਰਕਰ ਨੇ ਇਹ ਟਰਾਲੀ ਚੋਰ ਨੇ ਔਰ ਇਹ ਸਨਾਰੇ ਨੇ ਇਹਨਾਂ ਨੂੰ ਬੜਾ ਸ਼ਰਮਸਾਰ ਕੀਤਾ ਔਰ ਦੋਸਤੋ ਇਹ ਅੰਦੋਲਨ ਭਗਵੰਤ ਮਾਨ ਨੂੰ ਉਠਾਉਣ ਦੀ ਲੋੜ ਕੀ ਸੀਗੀ ਸਾਰਾ ਕਿਸਾਨ ਦੀਆਂ ਮੰਗਾਂ ਕਿਸਾਨਾਂ ਦੀ ਜਥੇਬੰਦੀਆਂ ਤੇ ਉਹਨਾਂ ਦਾ ਅੰਦੋਲਨ ਗਵਰਨਮੈਂਟ ਆਫ ਇੰਡੀਆ ਤੇ ਮੋਦੀ ਸਰਕਾਰ ਦੇ ਖਿਲਾਫ ਜਾ ਰਿਹਾ ਸੀ ਦਿੱਲੀ ਜਾਣਾ ਸੀ ਉਹਨਾਂ ਨੇ ਬੜੇ ਸੋਹਣੇ ਸ਼ਾਂਤਮਈ ਬੈਠੇ ਸੀਗੇ ਸੜਕਾਂ ਤੋਂ ਲੋਕਾਂ ਦੀ ਆਵਾਜ਼ ਆ ਵੀ ਜਾ ਰਹੀ ਸੀ ਕਿਸੇ ਨੂੰ ਛਰੀ ਟ ਵੀ ਨਹੀਂ ਵੱਜੀ ਲੇਕਿਨ ਇਹਨਾਂ ਨਿੰਬਿਤ ਕੇ ਜਿਹੜਾ ਇਹ ਅੰਦੋਲਨ ਖਦੇੜਿਆ ਇਹ ਮੈਂ ਦਾਅਵੇ ਨਾ ਕਹਿ ਸਕਦਾ ਕਿ ਇਹ ਬੀਜੇਪੀ ਦੇ ਕਹਿਣ ਦੇ ਉੱਤੇ ਕੀਤਾ ਗਿਆ ਕਿਉਂਕਿ ਇਹਨਾਂ ਦੀ ਸੰਗੀ ਜਿਹੜੀ ਆ ਉਹ ਸ਼ਰਾਬ ਘਟਾਲਿਆਂ ਚ ਕਲਾਸਰੂਮ ਘਟਾਲਿਆਂ ਚ 2-2000 ਕਰੋੜ ਦੇ ਘਟਾਲਿਆਂ ਚ ਈਡੀ ਤੇ ਸੀਬੀਆਈ ਜ਼ਰੀਏ ਬੀਜੇਪੀ ਦੇ ਹੱਥਾਂ ਚ ਜਿਵੇਂ ਅਮਿਤ ਸ਼ਾਹ ਹੋਮ ਮਿਨਿਸਟਰ ਨੇ ਪਾਰਲੀਮੈਂਟ ਚ ਕਿਹਾ ਸੀ ਨਾ ਕਿ ਜੋ ਲੋਕ ਪੰਜਾਬ ਮੇਂ ਅਲੱਗ ਬਾਤ ਕਰਤੇ ਥੇ ਗਰਮ ਖਿਆਲੀ ਥੇ ਅਸੀਂ ਉਹਨੂੰ ਐਨਐਸਏ ਲਗਵਾ ਕਰਕੇ ਦਿਬਰੂਗੜ੍ਹ ਦੀ ਜੇਲ੍ਹ ਮੇਂ ਭੇਜ ਦਿਆ ਵਹਾਂ ਪਰ ਬੈਠ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੋ ਉਹ ਵੀ ਉਹਨਾਂ ਨੇ ਲਗਵਾਇਆ ਸੀ ਇਹਨਾਂ ਦੇ ਕਹਿਣ ਤੋਂ ਸੋ ਮੈਂ ਬਹੁਤ ਵਾਰ ਕਿਹਾ ਕਿ ਜਿਵੇਂ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ ਇਹ ਇਸੇ ਇੱਕ ਸਿੱਕੇ ਦਾ ਪਹਿਲੂ ਭਾਜਪਾ ਜਾਂ ਜੱਟ ਪੰਜਾਬ ਪ੍ਰਤੀਕੂ ਗੱਲ ਆਉਂਦੀ ਆ ਉਸੇ ਸਿੱਕੇ ਦਾ ਦੂਸਰਾ ਪਹਿਲੂ ਕੇਜਰੀਵਾਲ ਤੇ ਭਗਵੰਤ ਮਾਨ ਨੇ ਇਹ ਐਂਟੀ ਫਾਰਮਰ ਸਾਬਤ ਹੋ ਚੁੱਕੇ ਨੇ ਮੰਗਾ ਤਾਂ ਸਾਡੀਆਂ ਇਹਨਾਂ ਨੇ ਕੀ ਮੰਨਣੀਆਂ ਸੀ ਸਾਡੇ ਉੱਤੇ ਬਲਡੋਜ਼ਰ ਤੇ ਜੀਸੀਬੀ ਆ ਚੜਾਤੀਆਂ ਤਾਂ ਸਾਡਾ ਸਮਾਨ ਚੋਰੀ ਕਰ ਲਿਆ ਮੈਂ ਨਹੀਂ ਕਿਤੇ ਦੇਖਿਆ ਕਿਸੇ ਵੀ ਜਮਹੂਰੀਅਤ ਦੇ ਵਿੱਚ ਕਿ ਇਸ ਵੱਡੇ ਪੱਧਰ ਤੇ ਮਾਸ ਲਾਰਜ ਸਕੇਲ ਚੋਰੀ ਹੋਈ ਹੋਵੇ ਤੇ ਕੋਈ ਪੁੱਛਣ ਵਾਲਾ ਹੀ ਨਾ ਹੋਵੇ ਕਿਸੇ ਇੱਕ ਬੰਦੇ ਨੂੰ ਬੁਲਾ ਕੇ ਕੋਈ ਕੁਐਸਚਨ ਨਾ ਕੀਤੀ ਹੋਵੇ ਇਹ ਦਿਨੋ ਸ਼ਰਮ ਦੀ ਗੱਲ ਨਹੀਂ ਹੋ ਸਕਦੀ ਔਰ ਇੱਥੇ ਕਹਿੰਦੇ ਨੇ ਕਿ ਪੁਲਿਸ ਸਟੇਟ ਹੋਰ ਪੁਲਿਸ ਸਟੇਟ ਕੀ ਹੁੰਦੀ ਆ ਕਿ ਤੁਸੀਂ ਜਦੋਂ ਪੁਲਿਸ ਨੂੰ ਇੰਨੇ ਅਧਿਕਾਰ ਦੇ ਦਿਓ ਕਿ ਤੁਹਾਡੀ ਕੋਈ ਪੁੱਛਗਿੱਛ ਨੀ ਗਈ ਤੁਸੀਂ ਚੋਰਾਂ ਨੂੰ ਸ਼ਹਿ ਦੇਓ ਚੋਰਾਂ ਤੋਂ ਸਮਾਨ ਚੋਰੀ ਕਰਵਾਓ ਉਹਨਾਂ ਤੇ ਕੋਈ ਪਰਚਾ ਦਰਜ ਨਾ ਕਰੋ ਤੁਸੀਂ ਲੋੜ ਪਵੇ ਤਾਂ ਝੂਠੇ ਪੁਲਿਸ ਮੁਕਾਬਲੇ 'ਚ ਬੰਦੇ ਫੜ ਕੇ ਮਾਰ ਦਿਓ ਤੁਹਾਨੂੰ ਲੋੜ ਪਵੇ ਤਾਂ ਜੋ ਤੁਸੀਂ ਕਰ ਸਕਦੇ ਹੋ ਕਰ ਲਓ ਅਸੀਂ ਤੁਹਾਡੀ ਹਿਫਾਜ਼ਤ ਕਰਾਂਗੇ ਇਸੇ ਨੂੰ ਪੁਲਿਸ ਸਟੇਟ ਕਹਿੰਦੇ ਜਦੋਂ ਆਮ ਨਾਗਰਿਕ ਦੇ ਹਕੂਕ ਖੋਏ ਜਾਂਦੇ ਨੇ ਬੋਲਣ ਦਾ ਅਧਿਕਾਰ ਖੋਇਆ ਜਾਂਦਾ ਵਾ ਪੀਸਫੁੱਲ ਪ੍ਰੋਟੈਸਟ ਦਾ ਸ਼ਾਂਤਮਈ ਅੰਦੋਲਨ ਕਰਨ ਦਾ ਅਧਿਕਾਰ ਖੋਇਆ ਜਾਂਦਾ ਇਸੇ ਨੂੰ ਹੀ ਪੁਲਿਸ ਸਟੇਟ ਕਹਿੰਦੇ ਨੇ ਇਸ ਲਈ ਮੇਰੇ ਵੀਰੋ ਅੱਜ ਮੈਂ ਇੱਕ ਨਵਾਂ ਨਾਰਾ ਦੇਣ ਲੱਗਿਆ ਤੁਹਾਨੂੰ ਟਰਾਲੀ ਛੋ ਚੋਰ ਗੱਡੀ ਛੋੜ ਤੁਹਾਡਾ ਕੋਈ ਰਾਈਟ ਨਹੀਂਗਾ ਪੰਜਾਬ ਇੱਕ ਅਗਰੀਰੀਅਨ ਸਟੇਟ ਆ ਪੰਜਾਬ ਕਿਸਾਨਾਂ ਦੀ ਇੱਕ ਸਟੇਟ ਆ 70% ਤੋਂ ਇਕਨੋਮੀ ਐਗਰੀਕਲਚਰ ਖੇਤੀਬੀਵਸਥਾ ਨਾਲ ਚੱਲਦੀ ਆ ਤੁਸੀਂ ਸਾਡੇ ਕਿਸਾਨੀ ਤੇ ਸਾਡੀ ਜ਼ਹਿਨੀਅਤ ਤੇ ਸਾਡੀ ਮਾਨਸਿਕਤਾ ਤੇ ਹਮਲਾ ਕੀਤਾ ਵਾ ਇਸ ਲਈ ਪੰਜਾਬ ਦੇ ਬਹਾਦਰ ਨੌਜਵਾਨਾਂ ਨੂੰ ਜਿਹੜੇ ਜੀ ਹੋਸ਼ ਵਿਅਕਤੀ ਨੇ ਜਿਹੜੇ اخਲਾਕੀ ਨੇ ਗੈਰਤਮੰਦ ਨੇ ਜਿਹੜੇ ਆਪਣੇ ਅਧਿਕਾਰ ਲਈ ਲੜਨਾ ਜਾਣਦੇ ਨੇ ਉਹਨਾਂ ਨੂੰ ਕਹੂੰਗਾ ਕਿ ਨਾਰਾ ਪ੍ਰਚਲਿਤ ਕਰੋ ਟਰਾਲੀ ਚੋਰ ਗੱਦੀ ਛੋੜ ਅੱਜ ਆਪਾਂ ਗੱਲ ਕਰਨੀ ਆ ਟਰਾਲੀ ਚੋਰਾਵਾਂ ਬਾਰੇ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਜਦੋਂ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦਾ ਭਗਵੰਤ ਮਾਨ ਨੇ ਕੇਜਰੀਵਾਲ ਦੇ ਕਹਿਣ ਤੇ ਤੇ ਉੱਤੋਂ ਭਾਜਪਾ ਦੇ ਕਹਿਣ ਤੇ ਅੰਦੋਲਨ ਖਦੇੜਿਆ ਉਹਨੂੰ ਠਾਇਆ ਟਹਿ ਟੇਰੀ ਕੀਤਾ ਉਹਦੇ ਤੇ ਪੀੜਾ ਪੰਜਾ ਜੀਸੀਬੀ ਮਸ਼ੀਨਾਂ ਚਲਾਈਆਂ ਬੁਲਡੋਜ਼ਰ ਚਲਾਏ ਸਾਰਾ ਮੋਰਚਾ ਤੈਸ਼ ਨੈਸ਼ ਕਰ ਦਿੱਤਾ ਉਸ ਮੋਰਚੇ 'ਚੋ ਬੜੀ ਵੱਡੀ ਆਵਾਜ਼ ਆਈ ਕਿ ਸਾਡਾ ਕਰੋੜਾ ਰੁਪਏ ਦਾ ਸਾਮਾਨ ਚੋਰੀ ਹੋ ਗਿਆ ਇਹਦੇ ਵਿੱਚ ਟਰਾਲੀਆਂ ਸੀ ਇਹਦੇ ਵਿੱਚ ਟਰੈਕਟਰ ਸੀ ਇਹਦੇ ਚ ਉਹਨਾਂ ਦੇ ਲਾਇ ਕੁਲਰ ਸੀ ਉਹਨਾਂ ਦੇ ਗੈਸ ਦਾ ਕੁਕਿੰਗ ਦਾ ਅਰੇਂਜਮੈਂਟ ਉਹਨਾਂ ਦੇ ਭਾਂਡੇ ਸੀ ਆਦ ਸਿਗਾ ਸਮਾਨ ਲੇਕਿਨ ਕਿਸੇ ਸਰਕਾਰ ਨੇ ਐਡੇ ਵੱਡੇ ਚੋਰੀ ਇੱਕ ਮਤਲਬ ਬਲੇਟੈਂਟ ਦਿਨ ਦਿਹਾੜੀ ਚੋਰੀ ਦਾ ਕੋਈ ਕੌਗਨੀਸ਼ੈਂਸ ਨਹੀਂ ਲਈ ਕੋਈ ਨਾਟਿਸ ਨਹੀਂ ਲਿਆ ਤੇ ਹੁਣ ਆ ਦੋ ਦਿਨ ਪਹਿਲਾਂ ਇੱਕ ਦਿਨ ਪਹਿਲਾਂ ਨਾਪੇ ਦੇ ਐਗਜ਼ੀਕਟਿਵ ਆਫਸਰ ਗੁਰਚਰਨ ਸਿੰਘ ਦੇ ਸਰਕਾਰੀ ਘਰ ਤੋਂ ਇਹ ਟਰਾਲੀਆਂ ਦਾ ਸਮਾਨ ਬਰਾਮਦ ਹੋਇਆ ਵਾਹ ਇਨ ਪਬਲਿਕ ਡੋਮੇਨ ਮੀਡੀਆ ਦੇ ਸਾਹਮਣੇ ਔਰ ਉਸ ਤੋਂ ਪਹਿਲਾਂ ਬਹੁਤ ਸਾਰੇ ਨੌਜਵਾਨਾਂ ਨੇ ਐਸਕੇਐਮ ਦੇ ਨੌਜਵਾਨਾਂ ਨੇ ਭਾਰਤੀ ਕਿਸਾਨ ਦੇ ਜੋ ਨੌਜਵਾਨਾਂ ਨੇ ਬਹੁਤ ਜਿਆਦਾ ਵੀਡੀਓਜ਼ ਲਿਆਂਦੀਆਂ ਕਿ ਇੱਥੋਂ ਕਨੌਰ ਦੇ ਐਮਐਲਏ ਦੇ ਚੇਲੇ ਚਾਪਟਿਆਂ ਦੇ ਘਰਾਂ ਦੇ ਵਿੱਚ ਟਰਾਲੀਆਂ ਖੜੀਆਂ ਨੇ ਇਹ ਸਾਡੀਆਂ ਟਰਾਲੀਆਂ ਕਿਰਪਾ ਕਰਕੇ ਬਰਾਮਦ ਕੀਤੀਆਂ ਜਾਣ 6 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਪੁਲਿਸ ਨੇ ਇੱਕ ਨਵੇਂ ਪੈਸੇ ਦਾ ਕੰਮ ਨਹੀਂ ਕੀਤਾ ਕਿਉਂਕਿ ਉਹਨਾਂ ਤੇ ਦਬਾਅ ਸੀਗਾ ਕਿ ਤੁਸੀਂ ਇਸ ਗੱਲ ਦਾ ਤੁਸੀਂ ਨੋਟਿਸ ਹੀ ਨਹੀਂ ਲੈਣਾ ਆ ਹੁਣ ਜਦੋਂ ਦਾ ਡਾਬੇ ਦੇ EU ਦੇ ਘਰੋਂ ਉਹ ਟਰਾਲੀਆਂ ਦਾ ਸਮਾਨ ਚੋਰੀ ਹੋਇਆ ਉਦੋਂ ਪਤਾ ਲੱਗਣ ਲੱਗ ਗਿਆ ਕਿ ਇਹ ਟਰਾਲੀ ਚੋਰ ਨੇ ਇਹ ਨਾਰਾ ਪੰਜਾਬ ਦੇ ਵਿੱਚ ਬਹੁਤ ਚੱਲਿਆ ਕਿ ਟਰਾਲੀ ਚੋਰ ਨੇ ਆਮ ਆਦਮੀ ਪਾਰਟੀ ਦੇ ਲੀਡਰ ਇਹਨਾਂ ਦੇ ਜਿਹੜੇ ਵਰਕਰ ਨੇ ਇਹ ਟਰਾਲੀ ਚੋਰ ਨੇ ਔਰ ਇਸ ਨਾਰੇ ਨੇ ਇਹਨਾਂ ਨੂੰ ਬੜਾ ਸ਼ਰਮਸਾਰ ਕੀਤਾ ਔਰ ਦੋਸਤੋ ਇਹ ਅੰਦੋਲਨ ਭਗਵੰਤ ਮਾਨ ਨੂੰ ਉਠਾਉਣ ਦੀ ਲੋੜ ਕੀ ਸੀਗੀ ਸਾਰਾ ਕਿਸਾਨ ਦੀਆਂ ਮੰਗਾਂ ਕਿਸਾਨਾਂ ਦੀ ਜਥੇਬੰਦੀਆਂ ਤੇ ਉਹਨਾਂ ਦਾ ਅੰਦੋਲਨ ਗਵਰਨਮੈਂਟ ਆਫ ਇੰਡੀਆ ਤੇ ਮੋਦੀ ਸਰਕਾਰ ਦੇ ਖਿਲਾਫ ਜਾ ਰਿਹਾ ਸੀ ਦਿੱਲੀ ਜਾਣਾ ਸੀ ਉਹਨਾਂ ਨੇ ਬੜੇ ਸੋਹਣੇ ਸ਼ਾਂਤਮਈ ਬੈਠੇ ਸੀਗੇ ਸੜਕਾਂ ਤੋਂ ਲੋਕਾਂ ਦੀ ਆਵਾਜਾ ਵੀ ਜਾ ਰਹੀ ਸੀ ਕਿਸੇ ਨੂੰ ਛੜੀਟ ਵੀ ਨਹੀਂ ਵੱਜੀ ਲੇਕਿਨ ਇਹਨਾਂ ਨੇ ਨਿੰਬਿਥ ਕੇ ਜਿਹੜਾ ਇਹ ਅੰਦੋਲਨ ਖਦੇੜਿਆ ਇਹ ਮੈਂ ਦਾਅਵੇ ਨਾ ਕਹਿ ਸਕਦਾ ਕਿ ਇਹ ਭਾਜਪਾ ਦੇ ਕਹਿਣ ਦੇ ਉੱਤੇ ਕੀਤਾ ਗਿਆ ਕਿਉਂਕਿ ਇਹਨਾਂ ਦੀ ਸੰਗੀ ਜਿਹੜੀ ਆ ਉਹ ਸ਼ਰਾਬ ਘਟਾਲਿਆਂ ਚ ਕਲਾਸਰੂਮ ਘਟਾਲਿਆਂ ਚ 2-2000 ਕਰੋੜ ਦੇ ਘਟਾਲਿਆਂ ਚ ईडी ਤੇ ਸੀਬੀਆਈ ذریعے ਬੀਜੇਪੀ ਦੇ ਹੱਥਾਂ ਚ ਜਿਵੇਂ ਅਮਿਤ ਸ਼ਾਹ ਹੋਮ ਮਿਨਿਸਟਰ ਨੇ ਪਾਰਲੀਮੈਂਟ ਚ ਕਿਹਾ ਸੀ ਨਾ ਕਿ ਜੋ ਲੋਕ ਪੰਜਾਬ ਮੇਂ ਅਲੱਗ ਬਾਤ ਕਰਤੇ ਸੇ ਗਰਮ ਖਿਆਲੀ ਥੇ ਅਮਨੇ ਉਨਕੋ ਐਨਐਸਏ ਲਗਵਾ ਕਰਕੇ ਦਿਬਰੂਕੜ ਕੀ ਜੇਲ ਮੇਂ ਭੇਜ ਦਿਆ ਵਹਾਂ ਪਰ ਬੈਠ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੋ ਉਹ ਵੀ ਉਹਨਾਂ ਨੇ ਲਗਵਾਇਆ ਸੀ ਇਹਨਾਂ ਦੇ ਕਹਿਣ ਤੋਂ ਸੋ ਮੈਂ ਬਹੁਤ ਵਾਰ ਕਿਹਾ ਕਿ ਜਿਵੇਂ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ ਇਹ ਇਸੇ ਇੱਕ ਸਿੱਕੇ ਦਾ ਪਹਿਲੂ ਬੀਜੇਪੀ ਜਾਂ ਜਦ ਪੰਜਾਬ ਪ੍ਰਤੀ ਕੋ ਗੱਲ ਆਉਂਦੀ ਹੈ ਉਸੇ ਸਿੱਕੇ ਦਾ ਦੂਸਰਾ ਪਹਿਲੂ ਕੇਜਰੀਵਾਲ ਤੇ ਭਗਵੰਤ ਮਾਨ ਨੇ ਇਹ ਐਂਟੀ ਫਾਰਮਰ ਸਾਬਤ ਹੋ ਚੁੱਕੇ ਨੇ ਮੰਗਾ ਦਾ ਸਾਡੀਆਂ ਨੇ ਕੀ ਮੰਨਣੀਆਂ ਸੀ ਸਾਡੇ ਉੱਤੇ ਬਲਡੋਜ਼ਰ ਤੇ ਜੀਸੀਬੀਆ ਚੜਾਤੀਆਂ ਤਾਂ ਸਾਡਾ ਸਮਾਨ ਚੋਰੀ ਕਰ ਲਿਆ ਮੈਂ ਨਹੀਂ ਕਿਤੇ ਦੇਖਿਆ ਕਿਸੇ ਵੀ ਜਮਹੂਰੀਅਤ ਦੇ ਵਿੱਚ ਕਿ ਇਸ ਵੱਡੇ ਪੱਧਰ ਤੇ ਮਾਸ ਲਾਰਜ ਸਕੇਲ ਚੋਰੀ ਹੋਈ ਹੋਵੇ ਤੇ ਕੋਈ ਪੁੱਛਣ ਵਾਲਾ ਹੀ ਨਾ ਹੋਵੇ ਕਿਸੇ ਇੱਕ ਬੰਦੇ ਨੂੰ ਬੁਲਾ ਕੇ ਕੋਈ ਕੁਐਸਚਨ ਵੀ ਨਾ ਕੀਤੀ ਹੋਵੇ ਇਹ ਦਿਨੋ ਸ਼ਰਮ ਦੀ ਗੱਲ ਨਹੀਂ ਹੋ ਸਕਦੀ ਔਰ ਇੱਥੇ ਕਹਿੰਦੇ ਨੇ ਕਿ ਪੁਲਿਸ ਸਟੇਟ ਹੋਰ ਪੁਲਿਸ ਸਟੇਟ ਕੀ ਹੁੰਦੀ ਆ ਕਿ ਤੁਸੀਂ ਜਦੋਂ ਪੁਲਿਸ ਨੂੰ ਇੰਨੇ ਅਧਿਕਾਰ ਦੇ ਦਿਓ ਕਿ ਤੁਹਾਡੀ ਕੋਈ ਪੁੱਛਗਿੱਛ ਨੀ ਗਈ ਤੁਸੀਂ ਚੋਰਾਂ ਨੂੰ ਸ਼ੈਅ ਦਿਓ ਚੋਰਾਂ ਤੋਂ ਸਮਾਨ ਚੋਰੀ ਕਰਵਾਓ ਉਹਨਾਂ ਤੇ ਕੋਈ ਪਰਚਾ ਦਰਜ ਨਾ ਕਰੋ ਤੁਸੀਂ ਲੋੜ ਪਵੇ ਤਾਂ ਝੂਠੇ ਪੁਲਿਸ ਮੁਕਾਬਲਿਆਂ 'ਚ ਬੰਦੇ ਫੜ ਕੇ ਮਾਰ ਦਿਓ ਤੁਹਾਨੂੰ ਲੋੜ ਪਵੇ ਤਾਂ ਜੋ ਤੁਸੀਂ ਕਰ ਸਕਦੇ ਹੋ ਕਰ ਲਓ ਅਸੀਂ ਤੁਹਾਡੀ ਹਿਫਾਜ਼ਤ ਕਰਾਂਗੇ ਇਸੇ ਨੂੰ ਪੁਲਿਸ ਸਟੇਟ ਕਹਿੰਦੇ ਜਦੋਂ ਆਮ ਨਾਗਰਿਕ ਦੇ ਹਕੂਕ ਖੋਏ ਜਾਂਦੇ ਨੇ ਬੋਲਣ ਦਾ ਅਧਿਕਾਰ ਖੋਇਆ ਜਾਂਦਾ ਵਾ ਪੀਸਫੁਲ ਪ੍ਰੋਟੈਸਟ ਦਾ ਸ਼ਾਂਤਮਈ ਅੰਦੋਲਨ ਕਰਨ ਦਾ ਅਧਿਕਾਰ ਖੋਇਆ ਜਾਂਦਾ ਇਸੇ ਨੂੰ ਹੀ ਪੁਲੀਸ ਸਟੇਟ ਕਹਿੰਦੇ ਨੇ ਇਸ ਲਈ ਮੇਰੇ ਵੀਰੋ ਅੱਜ ਮੈਂ ਇੱਕ ਨਵਾਂ ਨਾਰਾ ਦੇਣ ਲੱਗਿਆ ਤੁਹਾਨੂੰ ਟਰਾਲੀ ਛੋ ਚੋਰ ਗੱਦੀ ਛੋੜ ਤੁਹਾਡਾ ਕੋਈ ਰਾਈਟ ਨਹੀਂਗਾ ਪੰਜਾਬ ਇੱਕ ਐਗਰੀਰੀਅਨ ਸਟੇਟ ਆ ਪੰਜਾਬ ਕਿਸਾਨਾਂ ਦੀ ਇੱਕ ਸਟੇਟ ਆ 70% ਤੋਂ ਇਕਨੋਮੀ ਐਗਰੀਕਲਚਰ ਖੇਤੀਬਾੜੀ ਵਸਤਾਂ ਨਾਲ ਚੱਲਦੀ ਆ ਤੁਸੀਂ ਸਾਡੇ ਕਿਸਾਨੀ ਤੇ ਸਾਡੀ ਜ਼ਹਿਨੀਅਤ ਤੇ ਸਾਡੀ ਬੰਦਸ਼ਿਕਤਾ ਤੇ ਹਮਲਾ ਕੀਤਾ ਵਾ ਇਸ ਲਈ ਪੰਜਾਬ ਦੇ ਬਹਾਦਰ ਨੌਜਵਾਨਾਂ ਨੂੰ ਜਿਹੜੇ ਜੀ ਹੋਸ਼ ਵਿਅਕਤੀ ਨੇ ਜਿਹੜੇ اخਲਾਕੀ ਨੇ ਗੈਰਤਮੰਦ ਨੇ ਜਿਹੜੇ ਆਪਣੇ ਅਧਿਕਾਰ ਲਈ ਲੜਨਾ ਜਾਣਦੇ ਨੇ ਉਹਨਾਂ ਨੂੰ ਕਹੂੰਗਾ ਕਿ ਨਾਰਾ ਪ੍ਰਚਲਿਤ ਕਰੋ ਟਰਾਲੀ ਚੋਰ ਗੱਦੀ ਛੋੜ ਅੱਜ ਆਪਾਂ ਗੱਲ ਕਰਨੀ ਆ ਟਰਾਲੀ ਚੋਰਾਂ ਬਾਰੇ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਜਦੋਂ ਸ਼ੰਭੂ ਬਾਰਡਰ ਤੇ ਖਨੋਰੀ ਬਾਰਡਰ ਦੇ ਉੱਤੇ ਕਿਸਾਨਾਂ ਦਾ ਭਗਵੰਤ ਮਾਨ ਨੇ ਕੇਜਰੀਵਾਲ ਦੇ ਕਹਿਣ ਤੇ ਤੇ ਉੱਤੋਂ ਭਾਜਪੀ ਦੇ ਕਹਿਣ ਤੇ ਅੰਦੋਲਨ ਖਦੇੜਿਆ ਉਹਨੂੰ ਢਾਇਆ ਟਹਿ ਟੇਰੀ ਕੀਤਾ ਉਹਦੇ ਤੇ ਪੀੜਾ ਪੰਜਾ ਜੀਸੀਬੀ ਮਸ਼ੀਨਾਂ ਚਲਾਈਆਂ ਬੁਲਡੋਜ਼ਰ ਚਲਾਏ ਸਾਰਾ ਮੋਰਚਾ ਤੈਸ਼ ਨੈਸ਼ ਕਰ ਦਿੱਤਾ ਉਸ ਮੋਰਚੇ 'ਚ ਬੜੀ ਵੱਡੀ ਆਵਾਜ਼ ਆਈ ਕਿ ਸਾਡਾ ਕਰੋੜਾ ਰੁਪਏ ਦਾ ਸਾਮਾਨ ਚੋਰੀ ਹੋ ਗਿਆ ਇਹਦੇ ਵਿੱਚ ਟਰਾਲੀਆਂ ਸੀ ਇਹਦੇ ਵਿੱਚ ਟਰੈਕਟਰ ਸੀ ਇਹਦੇ 'ਚ ਉਹਨਾਂ ਦੇ ਲਾਇ ਕੁਲਰ ਸੀ ਉਹਨਾਂ ਦੇ ਗੈਸ ਦਾ ਕੁਕਿੰਗ ਦਾ ਅਰੇਂਜਮੈਂਟ ਉਹਨਾਂ ਦੇ ਭਾਂਡੇ ਸੀ ਆਦ ਸਿਗਾ ਸਾਮਾਨ ਲੇਕਿਨ ਕਿਸੇ ਸਰਕਾਰ ਨੇ ਇੱਡੇ ਵੱਡੇ ਚੋਰੀ ਇੱਕ ਮਤਲਬ ਬਲੇਟੈਂਟ ਦਿਨ ਦਿਹਾੜੀ ਚੋਰੀ ਦਾ ਕੋਈ ਕਾਗਨੀਸ਼ੈਂਸ ਨੇ ਲਈ ਕੋਈ ਨਾਟਿਸ ਨਹੀਂ ਲਿਆ ਤੇ ਹੁਣ ਆ ਦੋ ਦਿਨ ਪਹਿਲਾਂ ਇੱਕ ਦਿਨ ਪਹਿਲਾਂ ਨਾਬੇ ਦੇ ਐਗਜ਼ੀਕਟਿਵ ਆਫਸਰ ਗੁਰਚਰਨ ਸਿੰਘ ਦੇ ਸਰਕਾਰੀ ਘਰ ਤੋਂ ਇਹ ਟਰਾਲੀਆਂ ਦਾ ਸਮਾਨ ਬਰਾਮਦ ਹੋਇਆ ਵਾ ਇਨ ਪਬਲਿਕ ਡੋਮੇਨ ਮੀਡੀਆ ਦੇ ਸਾਹਮਣੇ ਔਰ ਉਸ ਤੋਂ ਪਹਿਲਾਂ ਬਹੁਤ ਸਾਰੇ ਨੌਜਵਾਨਾਂ ਨੇ ਐਸਕੇਐਮ ਦੇ ਨੌਜਵਾਨਾਂ ਨੇ ਭਾਰਤੀ ਕਿਸਾਨ ਦੇ ਜੋ ਨੌਜਵਾਨਾਂ ਨੇ ਬਹੁਤ ਜਿਆਦਾ ਵੀਡੀਓਜ਼ ਲੈਂਦੀਆਂ ਕਿ ਇੱਥੋਂ ਕਨੌਰ ਦੇ ਐਮ.ਐਲ.ਏ ਦੇ ਚੇਲੇ ਚਾਪਟਿਆਂ ਦੇ ਘਰਾ ਦੇ ਵਿੱਚ ਟਰਾਲੀਆਂ ਖੜੀਆਂ ਨੇ ਇਹ ਸਾਡੀਆਂ ਟਰਾਲੀਆਂ ਕਿਰਪਾ ਕਰਕੇ ਬਰਾਮਦ ਕੀਤੀਆਂ ਜਾਣ 6 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਪੁਲਿਸ ਨੇ ਇੱਕ ਨਵੇਂ ਪੈਸੇ ਦਾ ਕੰਮ ਨਹੀਂ ਕੀਤਾ ਕਿਉਂਕਿ ਉਹਨਾਂ ਤੇ ਦਬਾਅ ਸੀਗਾ ਕਿ ਤੁਸੀਂ ਇਸ ਗੱਲ ਦਾ ਤੁਸੀਂ ਨੋਟਿਸ ਹੀ ਨਹੀਂ ਲੈਣਾ ਆ ਹੁਣ ਜਦੋਂ ਦਾ ਡਾਬੇ ਦੇ ਯੂ ਦੇ ਘਰੋਂ ਉਹ ਟਰਾਲੀਆਂ ਦਾ ਸਮਾਨ ਚੋਰੀ ਹੋਇਆ ਉਦੋਂ ਪਤਾ ਲੱਗਣ ਲੱਗ ਗਿਆ ਕਿ ਇਹ ਟਰਾਲੀ ਚੋਰ ਨੇ ਇਹ ਨਾਰਾ ਪੰਜਾਬ ਦੇ ਵਿੱਚ ਬਹੁਤ ਚੱਲਿਆ ਕਿ ਟਰਾਲੀ ਚੋਰ ਨੇ ਆਮ ਆਦਮੀ ਪਾਰਟੀ ਦੇ ਲੀਡਰ ਇਹਨਾਂ ਦੇ ਜਿਹੜੇ ਵਰਕਰ ਨੇ ਇਹ ਟਰਾਲੀ ਚੋਰ ਨੇ ਔਰ ਇਸ ਨਾਰੇ ਨੇ ਇਹਨਾਂ ਨੂੰ ਬੜਾ ਸ਼ਰਮਸਾਰ ਕੀਤਾ ਔਰ ਦੋਸਤੋ ਇਹ ਅੰਦੋਲਨ ਭਗਵੰਤ ਮਾਨ ਨੂੰ ਉਠਾਉਣ ਦੀ ਲੋੜ ਕੀਤੀ ਸੀਗੀ ਸਾਰਾ ਕਿਸਾਨ ਦੀਆਂ ਮੰਗਾਂ ਕਿਸਾਨਾਂ ਦੀਆਂ ਜਥੇਬੰਦੀਆਂ ਤੇ ਉਹਨਾਂ ਦਾ ਅੰਦੋਲਨ ਗਵਰਨਮੈਂਟ ਆਫ ਇੰਡੀਆ ਤੇ ਮੋਦੀ ਸਰਕਾਰ ਦੇ ਖਿਲਾਫ ਜਾ ਰਿਹਾ ਸੀ ਦਿੱਲੀ ਜਾਣਾ ਸੀ ਉਹਨਾਂ ਨੇ ਬੜੇ ਸੋਹਣੇ ਸ਼ਾਂਤਮਈ ਬੈਠੇ ਸੀਗੇ ਸੜਕਾਂ ਤੋਂ ਲੋਕਾਂ ਦੀ ਆਵਾਜ਼ ਆ ਵੀ ਜਾ ਰਹੀ ਸੀ ਕਿਸੇ ਨੂੰ ਚੀਰੀਟ ਵੀ ਨਹੀਂ ਵੱਜੀ ਲੇਕਿਨ ਇਹ ਨਿੰਬਿਤ ਕੇ ਜਿਹੜਾ ਇਹ ਅੰਦੋਲਨ ਖਦੇੜਿਆ ਇਹ ਮੈਂ ਦਾਅਵੇ ਨਾ ਕਹਿ ਸਕਦਾ ਕਿ ਇਹ ਬੀਜੇਪੀ ਦੇ ਕਹਿਣ ਦੇ ਉੱਤੇ ਕੀਤਾ ਗਿਆ ਕਿਉਂਕਿ ਇਹਨਾਂ ਦੀ ਸੰਗੀ ਜਿਹੜੀ ਆ ਉਹ ਸ਼ਰਾਬ ਘਟਾਲਿਆਂ ਚ ਕਲਾਸਰੂਮ ਘਟਾਲਿਆਂ ਚ 2-2000 ਕਰੋੜ ਦੇ ਘਟਾਲਿਆਂ ਚ ਈਡੀ ਤੇ ਸੀਬੀਆਈ ਜ਼ਰੀਏ ਬੀਜੇਪੀ ਦੇ ਹੱਥਾਂ ਚ ਜਿਵੇਂ ਅਮਿਤ ਸ਼ਾਹ ਹੋਮ ਮਿਨਿਸਟਰ ਨੇ ਪਾਰਲੀਮੈਂਟ ਚ ਕਿਹਾ ਸੀ ਨਾ ਕਿ ਜੋ ਲੋਕ ਪੰਜਾਬ ਮੇਂ ਅਲੱਗ ਬਾਤ ਕਰਤੇ ਸੇ ਗਰਮ ਖਿਆਲੀ ਥੇ ਅਮਨੇ ਉਨਕੋ ਐਨਐਸਏ ਲਗਵਾ ਕਰਕੇ ਦਿਬਰੂਗੜ ਕੀ ਜੇਲ ਮੇਂ ਭੇਜ ਦਿਆ ਵਹਾਂ ਪਰ ਬੈਠਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੋ ਉਹ ਵੀ ਉਹਨਾਂ ਨੇ ਲਗਵਾਇਆ ਸੀ ਇਹਨਾਂ ਦੇ ਕਹਿਣ ਤੋਂ ਸੋ ਮੈਂ ਬਹੁਤ ਵਾਰ ਕਿਹਾ ਕਿ ਜਿਵੇਂ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ ਇਹ ਇਸੇ ਇੱਕ ਸਿੱਕੇ ਦਾ ਪਹਿਲੂ ਭਾਜਪਾ ਜਾਂ ਜੱਟ ਪੰਜਾਬ ਪ੍ਰਤੀ ਕੋ ਗੱਲ ਆਉਂਦੀ ਆ ਉਸੇ ਸਿੱਕੇ ਦਾ ਦੂਸਰਾ ਪਹਿਲੂ ਕੇਜਰੀਵਾਲ ਤੇ ਭਗਵੰਤ ਮਾਨ ਨੇ ਇਹ ਐਂਟੀ ਫਾਰਮਰ ਸਾਬਤ ਹੋ ਚੁੱਕੇ ਨੇ ਮੰਗਾ ਦਾ ਸਾਡੀਆਂ ਨੇ ਕੀ ਮੰਨਣੀਆਂ ਸੀ ਸਾਡੇ ਉੱਤੇ ਬਲਡੋਜ਼ਰ ਤੇ ਜੀਸੀਬੀ ਆ ਚੜਾਤੀਆਂ ਤੇ ਸਾਡਾ ਸਮਾਨ ਚੋਰੀ ਕਰ ਲਿਆ ਮੈਂ ਨਹੀਂ ਕਿਤੇ ਦੇਖਿਆ ਕਿਸੇ ਵੀ ਜਮਹੂਰੀਅਤ ਦੇ ਵਿੱਚ ਕਿ ਇਸ ਵੱਡੇ ਪੱਧਰ ਤੇ ਮਾਸ ਲਾਰਜ ਸਕੇਲ ਚੋਰੀ ਹੋਈ ਹੋਵੇ ਤੇ ਕੋਈ ਪੁੱਛਣ ਵਾਲਾ ਹੀ ਨਾ ਹੋਵੇ ਕਿਸੇ ਇੱਕ ਬੰਦੇ ਨੂੰ ਬੁਲਾ ਕੇ ਕੋਈ ਕੁਐਸਚਨ ਕਿ ਨਾ ਕੀਤੀ ਹੋਵੇ ਇਹਦੇ ਨਾਲ ਸ਼ਰਮ ਦੀ ਗੱਲ ਨਹੀਂ ਹੋ ਸਕਦੀ ਔਰ ਇੱਥੇ ਕਹਿੰਦੇ ਨੇ ਕਿ ਪੁਲਿਸ ਸਟੇਟ ਹੋਰ ਪੁਲਿਸ ਸਟੇਟ ਕੀ ਹੁੰਦੀ ਆ ਕਿ ਤੁਸੀਂ ਜਦੋਂ ਪੁਲਿਸ ਨੂੰ ਇੰਨੇ ਅਧਿਕਾਰ ਦੇ ਦੇਓ ਕਿ ਤੁਹਾਡੀ ਕੋਈ ਪੁੱਛਗਿੱਛ ਨਹੀਂ ਕੀ ਤੁਸੀਂ ਚੋਰਾ ਨੂੰ ਸ਼ਹਿ ਦਿਓ ਚੋਰਾ ਤੋਂ ਸਮਾਨ ਚੋਰੀ ਕਰਵਾਓ ਉਹਨਾਂ ਤੇ ਕੋਈ ਪਰਚਾ ਦਰਜ ਨਾ ਕਰੋ ਤੁਸੀਂ ਲੋੜ ਪਵੇ ਤਾਂ ਝੂਠੇ ਪੁਲਿਸ ਮੁਕਾਬਲੇ 'ਚ ਬੰਦੇ ਫੜ ਕੇ ਮਾਰ ਦਿਓ ਤੁਹਾਨੂੰ ਲੋੜ ਪਵੇ ਤਾਂ ਜੋ ਤੁਸੀਂ ਕਰ ਸਕਦੇ ਹੋ ਕਰ ਲਓ ਅਸੀਂ ਤੁਹਾਡੀ ਹਿਫਾਜ਼ਤ ਕਰਾਂਗੇ ਇਸੇ ਨੂੰ ਪੁਲਿਸ ਸਟੇਟ ਕਹਿੰਦੇ ਜਦੋਂ ਆਮ ਨਾਗਰਿਕ ਦੇ ਹਕੂਕ ਖੋਏ ਜਾਂਦੇ ਨੇ ਬੋਲਣ ਦਾ ਅਧਿਕਾਰ ਖੋਇਆ ਜਾਂਦਾ ਵਾ ਪੀਸਫੁਲ ਪ੍ਰੋਟੈਸਟ ਦਾ ਸ਼ਾਂਤਮਈ ਅੰਦੋਲਨ ਕਰਨ ਦਾ ਅਧਿਕਾਰ ਖੋਇਆ ਜਾਂਦਾ ਇਸੇ ਨੂੰ ਹੀ ਪੁਲਿਸ ਸਟੇਟ ਕਹਿੰਦੇ ਨੇ ਇਸ ਲਈ ਮੇਰੇ ਵੀਰੋ ਅੱਜ ਮੈਂ ਇੱਕ ਨਵਾਂ ਨਾਰਾ ਦੇਣ ਲੱਗਿਆ ਤੁਹਾਨੂੰ ਟਰਾਲੀ ਛੋ ਚੋਰ ਗੱਡੀ ਛੋੜ ਤੁਹਾਡਾ ਕੋਈ ਰਾਈਟ ਨਹੀਂਗਾ ਪੰਜਾਬ ਇੱਕ ਐਗਰੀਰੀਅਨ ਸਟੇਟ ਆ ਪੰਜਾਬ ਕਿਸਾਨਾਂ ਦੀ ਇੱਕ ਸਟੇਟ ਆ 70% ਤੋਂ ਇਕਨੋਮੀ ਐਗਰੀਕਲਚਰ ਖੇਤੀਬਾੜੀ ਵਸਤਾ ਨਾਲ ਚੱਲਦੀ ਆ ਤੁਸੀਂ ਸਾਡੇ ਕਿਸਾਨੀ ਤੇ ਸਾਡੀ ਜ਼ਹਿਨੀਅਤ ਤੇ ਸਾਡੀ ਮਾਨਸਿਕਤਾ ਤੇ ਹਮਲਾ ਕੀਤਾ ਵਾ ਇਸ ਲਈ ਪੰਜਾਬ ਦੇ ਬਹਾਦਰ ਨੌਜਵਾਨਾਂ ਨੂੰ ਜਿਹੜੇ ਜੀ ਹੋਸ਼ ਵਿਅਕਤੀ ਨੇ ਜਿਹੜੇ اخਲਾਕੀ ਨੇ ਗੈਰਤਮੰਦ ਨੇ ਜਿਹੜਾ ਆਪਣੇ ਅਧਿਕਾਰ ਲਈ ਲੜਨਾ ਜਾਣਦੇ ਨੇ ਉਹਨਾਂ ਨੂੰ ਕਹੂੰਗਾ ਕਿ ਨਾਰਾ ਪ੍ਰਚਲਿਤ ਕਰੋ ਟਰਾਲੀ ਚੋਰ ਗੱਦੀ ਛੋੜ ਅੱਜ ਆਪਾਂ ਗੱਲ ਕਰਨੀ ਆ ਟਰਾਲੀ ਚੋਰਾਵਾਂ ਬਾਰੇ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਜਦੋਂ ਸ਼ੰਭੂ ਬਾਰਡਰ ਤੇ ਖਨੋਰੀ ਬਾਰਡਰ ਦੇ ਉੱਤੇ ਕਿਸਾਨਾਂ ਦਾ ਭਗਵੰਤ ਮਾਨ ਨੇ ਕੇਜਰੀਵਾਲ ਦੇ ਕਹਿਣ ਤੇ ਤੇ ਉੱਤੋਂ ਬੀਜੇਪੀ ਦੇ ਕਹਿਣ ਤੇ ਅੰਦੋਲਨ ਖਦੇੜਿਆ ਉਹਨੂੰ ਠਾਇਆ ਟਹਿ ਟੇਰੀ ਕੀਤਾ ਉਹਦੇ ਤੇ ਪੀੜਾ ਪੰਜਾ ਜੀਸੀਬੀ ਮਸ਼ੀਨਾਂ ਚਲਾਈਆਂ ਬੁਲਡੋਜ਼ਰ ਚਲਾਏ ਸਾਰਾ ਮੋਰਚਾ ਤੈਸ਼ ਨੈਸ਼ ਕਰ ਦਿੱਤਾ ਉਸ ਮੋਰਚੇ 'ਚੋ ਬੜੀ ਵੱਡੀ ਆਵਾਜ਼ ਆਈ ਕਿ ਸਾਡਾ ਕਰੋੜਾ ਰੁਪਏ ਦਾ ਸਬਾਨ ਚੋਰੀ ਹੋ ਗਿਆ ਇਹਦੇ ਵਿੱਚ ਟਰਾਲੀਆਂ ਸੀ ਇਹਦੇ ਵਿੱਚ ਟਰੈਕਟਰ ਸੀ ਇਹਦੇ 'ਚ ਉਹਨਾਂ ਦੇ ਲਾਇ ਕੁਲਰ ਸੀ ਉਹਨਾਂ ਦੇ ਗੈਸ ਦਾ ਕੁਕਿੰਗ ਦਾ ਅਰੇਂਜਮੈਂਟ ਉਹਨਾਂ ਦੇ ਭਾਂਡੇ ਸੀ ਆਦ ਸਗਾ ਸਬਾਨ ਲੇਕਿਨ ਕਿਸੇ ਸਰਕਾਰ ਨੇ ਐਡੇ ਵੱਡੇ ਚੋਰੀ ਇੱਕ ਮਤਲਬ ਬਲੇਟੈਂਟ ਦਿਨ ਦਿਹਾੜੀ ਚੋਰੀ ਦਾ ਕੋਈ ਕਾਗਨੀਜੈਂਸ ਨਹੀਂ ਲਈ ਕੋਈ ਨਾ ਨੋਟਿਸ ਨਹੀਂ ਲਿਆ ਤੇ ਹੁਣ ਆ ਦੋ ਦਿਨ ਪਹਿਲਾਂ ਇੱਕ ਦਿਨ ਪਹਿਲਾਂ ਨਾਬੇ ਦੇ ਐਗਜ਼ੀਕਟਿਵ ਆਫਸਰ ਗੁਰਚਰਨ ਸਿੰਘ ਦੇ ਸਰਕਾਰੀ ਘਰ ਤੋਂ ਇਹ ਟਰਾਲੀਆਂ ਦਾ ਸਮਾਨ ਬਰਾਮਦ ਹੋਇਆ ਵਾ ਇਨ ਪਬਲਿਕ ਡੋਮੇਨ ਮੀਡੀਆ ਦੇ ਸਾਹਮਣੇ ਔਰ ਉਸ ਤੋਂ ਪਹਿਲਾਂ ਬਹੁਤ ਸਾਰੇ ਨੌਜਵਾਨਾਂ ਨੇ ਐਸ ਕੇ ਐਮ ਦੇ ਨੌਜਵਾਨਾਂ ਨੇ ਭਾਰਤੀ ਕਿਸਾਨ ਦੇ ਜੋ ਨੌਜਵਾਨਾਂ ਨੇ ਬਹੁਤ ਜ਼ਿਆਦਾ ਵੀਡੀਓਜ਼ ਲਿਆਂਦੀਆਂ ਕਿ ਇੱਥੋਂ ਕਨੌਰ ਦੇ ਐਮ ਐਲ اے ਦੇ ਚੇਲੇ ਚਾਪਟਿਆਂ ਦੇ ਘਰਾਂ ਦੇ ਵਿੱਚ ਟਰਾਲੀਆਂ ਖੜੀਆਂ ਨੇ ਇਹ ਸਾਡੀਆਂ ਟਰਾਲੀਆਂ ਕਿਰਪਾ ਕਰਕੇ ਬਰਾਮਦ ਕੀਤੀਆਂ ਜਾਣ 6 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਪੁਲਿਸ ਨੇ ਇੱਕ ਨਵੇਂ ਪੈਸੇ ਦਾ ਕੰਮ ਨਹੀਂ ਕੀਤਾ ਕਿਉਂਕਿ ਉਹਨਾਂ ਤੇ ਦਬਾਅ ਸੀਗਾ ਕਿ ਤੁਸੀਂ ਇਸ ਗੱਲ ਦਾ ਤੁਸੀਂ ਨੋਟਿਸ ਹੀ ਨਹੀਂ ਲੈਣਾ ਆ ਹੁਣ ਜਦੋਂ ਦਾ ਡਾਬੇ ਦੇ EU ਦੇ ਘਰੋਂ ਉਹ ਟਰਾਲੀਆਂ ਦਾ ਸਮਾਨ ਚੋਰੀ ਹੋਇਆ ਉਦੋਂ ਪਤਾ ਲੱਗਣ ਲੱਗ ਗਿਆ ਕਿ ਇਹ ਟਰਾਲੀ ਚੋਰ ਨੇ ਇਹ ਨਾਰਾ ਪੰਜਾਬ ਦੇ ਵਿੱਚ ਬਹੁਤ ਚੱਲਿਆ ਕਿ ਟਰਾਲੀ ਚੋਰ ਨੇ ਆਮ ਆਦਮੀ ਪਾਰਟੀ ਦੇ ਲੀਡਰ ਇਹਨਾਂ ਦੇ ਜਿਹੜੇ ਵਰਕਰ ਨੇ ਇਹ ਟਰਾਲੀ ਚੋਰ ਨੇ ਔਰ ਇਸ ਨਾਰੇ ਨੇ ਇਹਨਾਂ ਨੂੰ ਬੜਾ ਸ਼ਰਮਸਾਰ ਕੀਤਾ ਔਰ ਦੋਸਤੋ ਇਹ ਅੰਦੋਲਨ ਭਗਵੰਤ ਮਾਨ ਨੂੰ ਉਠਾਉਣ ਦੀ ਲੋੜ ਕੀ ਸੀਗੀ ਸਾਰਾ ਕਿਸਾਨ ਦੀਆਂ ਮੰਗਾਂ ਕਿਸਾਨਾਂ ਦੀ ਜਥੇਬੰਦੀਆਂ ਤੇ ਉਹਨਾਂ ਦਾ ਅੰਦੋਲਨ ਗਵਰਨਮੈਂਟ ਆਫ ਇੰਡੀਆ ਤੇ ਮੋਦੀ ਸਰਕਾਰ ਦੇ ਖਿਲਾਫ ਜਾ ਰਿਹਾ ਸੀ ਦਿੱਲੀ ਜਾਣਾ ਸੀ ਉਹਨਾਂ ਨੇ ਬੜੇ ਸੋਹਣੇ ਸ਼ਾਂਤਮਈ ਬੈਠੇ ਸੀਗੇ ਸੜਕਾਂ ਤੋਂ ਲੋਕਾਂ ਦੀ ਆਵਾਜ਼ ਆ ਵੀ ਜਾ ਰਹੀ ਸੀ ਕਿਸੇ ਨੂੰ ਛਰੀ ਟਵੀ ਨਹੀਂ ਵੱਜੀ ਲੇਕਿਨ ਇਹਨਾਂ ਨਿੰਬਿਥ ਕੇ ਜਿਹੜਾ ਇਹ ਅੰਦੋਲਨ ਖਦੇੜਿਆ ਇਹ ਮੈਂ ਦਾਅਵੇ ਨਾ ਕਹਿ ਸਕਦਾ ਕਿ ਇਹ ਬੀਜੇਪੀ ਦੇ ਕਹਿਣ ਦੇ ਉੱਤੇ ਕੀਤਾ ਗਿਆ ਕਿਉਂਕਿ ਇਹਨਾਂ ਦੀ ਸੰਗੀ ਜਿਹੜੀ ਆ ਉਹ ਸ਼ਰਾਬ ਘਟਾਲਿਆਂ ਚ ਕਲਾਸਰੂਮ ਘਟਾਲਿਆਂ ਚ 2-2000 ਕਰੋੜ ਦੇ ਘਟਾਲਿਆਂ ਚ ਈਡੀ ਤੇ ਸੀਬੀਆਈ ਜ਼ਰੀਏ ਬੀਜੇਪੀ ਦੇ ਹੱਥਾਂ ਚ ਜਿਵੇਂ ਅਮਿਤ ਸ਼ਾਹ ਹੋਮ ਮਿਨਿਸਟਰ ਨੇ ਪਾਰਲੀਮੈਂਟ ਚ ਕਿਹਾ ਸੀ ਨਾ ਕਿ ਜੋ ਲੋਕ ਪੰਜਾਬ ਮੇਂ ਅਲੱਗ ਬਾਤ ਕਰਤੇ ਸੇ ਗਰਮ ਖਿਆਲੀ ਥੇ ਅਸੀਂ ਉਹਨੂੰ ਐਨਐਸਏ ਲਗਵਾ ਕਰਕੇ ਦਿਬਰੂਕੜ ਕੀ ਜੇਲ੍ਹ ਮੇਂ ਭੇਜ ਦਿਆ ਵਾਹਾਂ ਪਰ ਅਬ ਬੈਠ ਕੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰੋ ਉਹ ਵੀ ਉਹਨਾਂ ਨੇ ਲਗਵਾਇਆ ਸੀ ਇਹਨਾਂ ਦੇ ਕਹਿਣ ਤੋਂ ਸੋ ਮੈਂ ਬਹੁਤ ਵਾਰ ਕਿਹਾ ਕਿ ਜਿਵੇਂ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ ਇਹ ਇਸੇ ਇੱਕ ਸਿੱਕੇ ਦਾ ਪਹਿਲੂ ਭਾ ਜੀਪੀ ਜਾਂ ਜੱਦ ਪੰਜਾਬ ਪ੍ਰਤੀਕੂ ਗੱਲ ਆਉਂਦੀ ਆ ਉਸੇ ਸਿੱਕੇ ਦਾ ਦੂਸਰਾ ਪਹਿਲੂ ਕੇਜਰੀਵਾਲ ਤੇ ਭਗਵੰਤ ਮਾਨ ਨੇ ਇਹ ਐਂਟੀ ਫਾਰਮਰ ਸਾਬਤ ਹੋ ਚੁੱਕੇ ਨੇ ਮੰਗਾ ਦਾ ਸਾਡੀਆਂ ਨੇ ਕੀ ਮੰਨਣੀਆਂ ਸੀ ਸਾਡੇ ਉੱਤੇ ਬਲਡੋਜ਼ਰ ਤੇ ਜੀਸੀਬੀਆ ਚੜਾਤੀਆਂ ਤਾਂ ਸਾਡਾ ਸਮਾਨ ਚੋਰੀ ਕਰ ਲਿਆ ਮੈਂ ਨਹੀਂ ਕਿਤੇ ਦੇਖਿਆ ਕਿਸੇ ਵੀ ਜਮਹੂਰੀਅਤ ਦੇ ਵਿੱਚ ਕਿ ਇਸ ਵੱਡੇ ਪੱਧਰ ਤੇ ਮਾਸ ਲਾਰਜ ਸਕੇਲ ਚੋਰੀ ਹੋਈ ਹੋਵੇ ਤੇ ਕੋਈ ਪੁੱਛਣ ਵਾਲਾ ਹੀ ਨਾ ਹੋਵੇ ਕਿਸੇ ਇੱਕ ਬੰਦੇ ਨੂੰ ਬੁਲਾ ਕੇ ਕੋਈ ਕੁਐਸਚਨ ਨਾ ਕੀਤੀ ਹੋਵੇ ਇਹਦੇ ਨਾਲ ਸ਼ਰਮ ਦੀ ਗੱਲ ਨਹੀਂ ਹੋ ਸਕਦੀ ਔਰ ਇੱਥੇ ਕਹਿੰਦੇ ਨੇ ਕਿ ਪੁਲਿਸ ਸਟੇਟ ਹੋਰ ਪੁਲਿਸ ਸਟੇਟ ਕੀ ਹੁੰਦੀ ਆ ਕਿ ਤੁਸੀਂ ਜਦੋਂ ਪੁਲਿਸ ਨੂੰ ਇੰਨੇ ਅਧਿਕਾਰ ਦੇ ਦਿਓ ਕਿ ਤੁਹਾਡੀ ਕੋਈ ਪੁੱਛਗਿੱਛ ਨੀ ਗਈ ਤੁਸੀਂ ਚੋਰਾਂ ਨੂੰ ਸ਼ਹਿ ਦੇਓ ਚੋਰਾਂ ਤੋਂ ਸਮਾਨ ਚੋਰੀ ਕਰਵਾਓ ਉਹਨਾਂ ਤੇ ਕੋਈ ਪਰਚਾ ਦਰਜ ਨਾ ਕਰੋ ਤੁਸੀਂ ਲੋੜ ਪਵੇ ਤਾਂ ਝੂਠੇ ਪੁਲਿਸ ਮੁਕਾਬਲੇ 'ਚ ਬੰਦੇ ਫੜ ਕੇ ਮਾਰ ਦਿਓ ਤੁਹਾਨੂੰ ਲੋੜ ਪਵੇ ਤਾਂ ਜੋ ਤੁਸੀਂ ਕਰ ਸਕਦੇ ਹੋ ਕਰ ਲੋ ਅਸੀਂ ਤੁਹਾਡੀ ਹਿਫਾਜ਼ਤ ਕਰਾਂਗੇ ਇਸੇ ਨੂੰ ਪੁਲਿਸ ਸਟੇਟ ਕਹਿੰਦੇ ਜਦੋਂ ਆਮ ਨਾਗਰਿਕ ਦੇ ਹਕੂਕ ਖੋਏ ਜਾਂਦੇ ਨੇ ਬੋਲਣ ਦਾ ਅਧਿਕਾਰ ਖੋਇਆ ਜਾਂਦਾ ਵਾ ਪੀਸਫੁਲ ਪ੍ਰੋਟੈਸਟ ਦਾ ਸ਼ਾਂਤਮਈ ਅੰਦੋਲਨ ਕਰਨ ਦਾ ਅਧਿਕਾਰ ਖੋਇਆ ਜਾਂਦਾ ਇਸੇ ਨੂੰ ਹੀ ਪੁਲਿਸ ਸਟੇਟ ਕਹਿੰਦੇ ਨੇ ਇਸ ਲਈ ਮੇਰੇ ਵੀਰੋ ਅੱਜ ਮੈਂ ਇੱਕ ਨਵਾਂ ਨਾਰਾ ਦੇਣ ਲੱਗਿਆ ਤੁਹਾਨੂੰ ਟਰਾਲੀ ਛੋ ਚੋਰ ਗੱਡੀ ਛੋੜ ਤੁਹਾਡਾ ਕੋਈ ਰਾਈਟ ਨਹੀਂਗਾ ਪੰਜਾਬ ਇੱਕ ਅਗਰੀਰੀਅਨ ਸਟੇਟ ਆ ਪੰਜਾਬ ਕਿਸਾਨਾਂ ਦੀ ਇੱਕ ਸਟੇਟ ਆ 70% ਤੋਂ ਇਕਨੋਮੀ ਐਗਰੀਕਲਚਰ ਖੇਤੀਬੀ ਵਸਤਾ ਨਾਲ ਚੱਲਦੀ ਆ ਤੁਸੀਂ ਸਾਡੇ ਕਿਸਾਨੀ ਤੇ ਸਾਡੀ ਜ਼ਹਿਨੀਅਤ ਤੇ ਸਾਡੀ ਮਾਨਸਿਕਤਾ ਤੇ ਹਮਲਾ ਕੀਤਾ ਵਾ ਇਸ ਲਈ ਪੰਜਾਬ ਦੇ ਬਹਾਦਰ ਨੌਜਵਾਨਾਂ ਨੂੰ ਜਿਹੜੇ ਜੀ ਹੋਸ਼ ਵਿਅਕਤੀ ਨੇ ਜਿਹੜੇ اخਲਾਕੀ ਨੇ ਗੈਰਤਮੰਦ ਨੇ ਜਿਹੜੇ ਆਪਣੇ ਅਧਿਕਾਰ ਲਈ ਲੜਨਾ ਜਾਣਦੇ ਨੇ ਉਹਨਾਂ ਨੂੰ ਕਹੂੰਗਾ ਕਿ ਨਾਰਾ ਪ੍ਰਚਲਿਤ ਕਰੋ ਟਰਾਲੀ ਚੋਰ ਗੱਦੀ ਛੋੜ ਅੱਜ ਆਪਾਂ ਗੱਲ ਕਰਨੀ ਆ ਟਰਾਲੀ ਚੋਰਾਵਾਂ ਬਾਰੇ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ ਕਿ ਜਦੋਂ ਸ਼ੰਭੂ ਬਾਰਡਰ ਤੇ ਖਨੋਰੀ ਬਾਰਡਰ ਦੇ ਉੱਤੇ ਕਿਸਾਨਾਂ ਦਾ ਭਗਵੰਤ ਮਾਨ ਨੇ ਕੇਜਰੀਵਾਲ ਦੇ ਕਹਿਣ ਤੇ ਤੇ ਉੱਤੋਂ ਬੀਜੇਪੀ ਦੇ ਕਹਿਣ ਤੇ ਅੰਦੋਲਨ ਖਦੇੜਿਆ ਉਹਨੂੰ ਢਾਇਆ ਟਹਿ ਟੇਰੀ ਕੀਤਾ ਉਹਦੇ ਤੇ ਪੀੜਾ ਪੰਜਾ ਜੀਸੀਬੀ ਮਸ਼ੀਨਾਂ ਚਲਾਈਆਂ ਬੁਲਡੋਜ਼ਰ ਚਲਾਏ ਸਾਰਾ ਮੋਰਚਾ ਤੈਸ਼ ਨੈਸ਼ ਕਰ ਦਿੱਤਾ ਉਸ ਮੋਰਚੇ 'ਚੋ ਬੜੀ ਵੱਡੀ ਆਵਾਜ਼ ਆਈ ਕਿ ਸਾਡਾ ਕਰੋੜਾ ਰੁਪਏ ਦਾ ਸਬਾਨ ਚੋਰੀ ਹੋ ਗਿਆ ਇਹਦੇ ਵਿੱਚ ਟਰਾਲੀਆਂ ਸੀ ਇਹਦੇ ਵਿੱਚ ਟਰੈਕਟਰ ਸੀ ਇਹਦੇ ਚ ਉਹਨਾਂ ਦੇ ਲਾਇ ਕੁਲਰ ਸੀ ਉਹਨਾਂ ਦੇ ਗੈਸ ਦਾ ਕੁਕਿੰਗ ਦਾ ਅਰੇਂਜਮੈਂਟ ਉਹਨਾਂ ਦੇ ਭਾਂਡੇ ਸੀ ਆਦ ਸਗਾ ਸਮਾਨ ਲੇਕਿਨ ਕਿਸੇ ਸਰਕਾਰ ਨੇ ਐਡੇ ਵੱਡੇ ਚੋਰੀ ਇੱਕ ਮਤਲਬ ਬਲੇਟੈਂਟ ਦਿਨ ਦਿਹਾੜੀ ਚੋਰੀ ਦਾ ਕੋਈ ਕੌਗਨੀਸੈਂਸ ਨਹੀਂ ਲਈ ਕੋਈ ਨਾਟਿਸ ਨਹੀਂ ਲਿਆ ਤੇ ਹੁਣ ਆ ਦੋ ਦਿਨ ਪਹਿਲਾਂ ਇੱਕ ਦਿਨ ਪਹਿਲਾਂ ਨਾਪੇ ਦੇ ਐਗਜ਼ੀਕਟਿਵ ਆਫਸਰ ਗੁਰਚਰਨ ਸਿੰਘ ਦੇ ਸਰਕਾਰੀ ਘਰ ਤੋਂ ਇਹ ਟਰਾਲੀਆਂ ਦਾ ਸਮਾਨ ਬਰਾਮਦ ਹੋਇਆ ਵਾਹ ਇਨ ਪਬਲਿਕ ਡੋਮੇਨ ਮੀਡੀਆ ਦੇ ਸਾਹਮਣੇ ਔਰ ਉਸ ਤੋਂ ਪਹਿਲਾਂ ਬਹੁਤ ਸਾਰੇ ਨੌਜਵਾਨਾਂ ਨੇ ਐਸਕੇਐਮ ਦੇ ਨੌਜਵਾਨਾਂ ਨੇ ਭਾਰਤੀ ਕਿਸਾਨ ਦੇ ਜੋ ਨੌਜਵਾਨਾਂ ਨੇ ਬਹੁਤ ਜਿਆਦਾ ਵੀਡੀਓਜ਼ ਲਿਆਂਦੀਆਂ ਕਿ ਇੱਥੋਂ ਕਨੌਰ ਦੇ ਐਮਐਲਏ ਦੇ ਚੇਲੇ ਚਾਪਟਿਆਂ ਦੇ ਘਰਾਂ ਦੇ ਵਿੱਚ ਟਰਾਲੀਆਂ ਖੜੀਆਂ ਨੇ ਇਹ ਸਾਡੀਆਂ ਟਰਾਲੀਆਂ ਕਿਰਪਾ ਕਰਕੇ ਬਰਾਮਦ ਕੀਤੀਆਂ ਜਾਣ 6 ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਪੁਲਿਸ ਨੇ ਇੱਕ ਨਵੇਂ ਪੈਸੇ ਦਾ ਕੰਮ ਨਹੀਂ ਕੀਤਾ ਕਿਉਂਕਿ ਉਹਨਾਂ ਤੇ ਦਬਾਅ